ਥੋੜਾ ਥੱਲੇ ਕਰਿਓ।
ਅੱਜ ਦੇਸ਼ ਨੂੰ ਅਠੱਤਰ ਸਾਲ ਹੋ ਗਏ ਆਜ਼ਾਦ ਹੋਇਆਂ, ਅੱਜ ਉਨਾਸੀਵਾਂ ਆਜ਼ਾਦੀ ਦਿਵਸ ਹੈ।
ਥੋੜਾ ਥੱਲੇ ਕਰ ਲਾਈਟ ਯਾਰ। ਨਰੇਸ਼, ਥੋੜਾ ਪਿੱਛੇ ਕਰ ਮੋਬਾਈਲ। ਨਰੇਸ਼, ਮੋਬਾਈਲ ਥੋੜਾ ਪਿੱਛੇ ਕਰ ਲਾ ਵੀਰੇ।
ਸੋ ਇਸ ਆਜ਼ਾਦੀ ਦਿਵਸ ਦੇ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਭਾਈ, ਬਾਲਾ ਉੱਚਾ ਨਾ ਕਰੋ, ਨੀਵਾਂ ਕਰ ਲਓ ਯਾਰ। ਸਰ ਦੇਖ।
ਜਿੱਥੇ ਸਾਰੇ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਉੱਥੇ ਉਹਨਾਂ ਮਹਾਨ ਸ਼ਹੀਦਾਂ ਦੇ ਪ੍ਰਤੀ ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਇਹ ਦਿਨ ਦੇਖਣੇ ਨਸੀਬ ਹੋਏ ਨੇ, ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਦਾ ਤੇ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ ਕਿ ਜਿਨ੍ਹਾਂ ਨੇ ਭਰ ਜਵਾਨੀਆਂ ਦੇ ਵਿੱਚ ਸ਼ਹਾਦਤਾਂ ਦਿੱਤੀਆਂ, ਕੋਈ ਤੇਈ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਗਏ ਤੇ ਬੜੇ ਤਸ਼ੱਦਦ ਝੱਲ ਕੇ ਤੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ।
ਆਈਡੀ ਥੋੜੀ ਥੱਲੇ ਕਰੋ।
ਬਾਲੀ ਆਈ ਨਾ।
ਤੇ ਸਾਨੂੰ ਇਸ ਚੀਜ਼ ਦਾ ਬੜਾ ਫਖਰ ਤੇ ਮਾਣ ਹੈ ਕਿ ਸਾਡੀ ਸਰਕਾਰ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਲੱਗੀ ਆ ਤੇ ਸ਼ਹੀਦਾਂ ਦਾ ਮਾਣ ਸਤਿਕਾਰ ਕਰਨ ਦੇ ਲਈ।
ਨਹੀਂ ਮਾਰ ਰਿਹਾ ਹੱਥ, ਉਹਦਾ ਹੱਥ ਥੱਲੇ ਕਰੀ ਜਾਂਦਾ ਯਾਰ, ਆਈਡੀ ਉੱਤੇ ਆ ਰਹੀ ਹੈ।
ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਤੇ ਕਿ ਅਸੀਂ ਜੋ ਸਰਕਾਰ ਦਾ ਸਹੁੰ ਚੁੱਕ ਸਮਾਗਮ ਹੈ, ਅਸੀਂ ਸ਼ਹੀਦ ਦੀ ਧਰਤੀ ਤੇ ਜਾ ਕੇ ਕਰ।
ਆ ਲਾ ਲਾ ਮਨ ਮਨ ਕਪਲ ਆਈਡੀ ਉੱਤੇ ਕਰੀ ਥੋੜੀ ਮਾੜੀ ਜਿਹੀ ਆਪਣੀ ਯਾਰ। ਆ ਮੈਨੂੰ ਫੜਾ ਦੋ, ਮੈਨੂੰ ਫੜਾ ਦੋ।
ਸੋ ਖਟਕੜ ਕਲਾਂ ਵਿਖੇ ਜੋ ਇੱਕ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਮੈਂ ਕਹਿ ਸਕਦਾ ਗੱਲ ਹੈ ਕਿ ਅਸੀਂ ਉੱਥੇ ਜਾ ਕੇ ਸਹੁੰ ਚੁੱਕੀ ਆ। ਤੇ ਉਦੋਂ ਹੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਅਨਾਉਂਸ ਕੀਤਾ ਸੀ, ਫੈਸਲਾ ਕੀਤਾ ਸੀ ਕਿ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਪਹਿਲਾਂ ਮੁੱਖ ਮੰਤਰੀ ਦੀਆਂ, ਪ੍ਰਧਾਨ ਮੰਤਰੀ ਦੀਆਂ ਫੋਟੋਆਂ ਲੱਗਦੀਆਂ ਸੀ, ਪਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਫੈਸਲਾ ਕੀਤਾ ਸੀ ਕਿ ਪੰਜਾਬ ਦੇ ਸਰਕਾਰੀ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਤੇ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ ਤਸਵੀਰਾਂ ਲੱਗਣਗੀਆਂ।
ਉਹ ਯਾਰ ਆ ਲੈ ਥੱਲੇ ਫਿਰ ਹੁਣ ਉਹ ਥੱਲੇ ਫਿਰ ਆਉਂਦੀ ਨਹੀਂ ਵਿੱਚ ਮੇਰੀ ਆਈਡੀ ਨਹੀਂ ਹੈਗੀ। ਠੀਕ ਹੈ।
ਸੋ ਉਹ ਤਸਵੀਰਾਂ ਲੱਗੀਆਂ ਹੋਈਆਂ ਨੇ। ਸੋ ਸਾਡੀ ਸਰਕਾਰ ਦਾ ਇਹ ਦ੍ਰਿੜ ਨਿਸ਼ਚਾ ਜੋ ਹੈ, ਉਹ ਇਹਨਾਂ ਗੱਲਾਂ ਤੋਂ ਸਾਬਤ ਹੁੰਦਾ ਹੈ ਕਿ ਸਾਡੇ ਮਨਾਂ ਦੇ ਵਿੱਚ ਸ਼ਹੀਦਾਂ ਦੇ ਪ੍ਰਤੀ ਕਿੰਨਾ ਸਨਮਾਨ ਹੈ।
ਪੰਜਾਬ ਦੇ ਕਈ ਹਾਲਾਤ ਨੇਗੇ, ਹੜ੍ਹ ਵਰਗੇ ਹੋਏ ਹੋਏ ਕਿਸਾਨਾਂ ਦੇ
ਮੰਤਰੀ ਸਾਹਿਬ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਿਹੜੇ ਸਰਹੱਦੀ ਇਲਾਕਿਆਂ ਦੇ ਵਿੱਚ ਬਾੜ ਆ ਰਹੀਆਂ ਨੇ।
ਗੁਰਦਾਸਪੁਰ ਤੇ ਫਾਜ਼ਿਲਕਾ ਦੇ ਜੀ ਕਈ ਪਿੰਡ ਡੁੱਬੇ ਪਏ ਨੇ, ਕਿੰਨਾ ਕੁ ਪੈਸਾ ਜਾਰੀ ਕੀਤਾ ਪੰਜਾਬ ਸਰਕਾਰ ਵੱਲੋਂ ਹੁਣ ਤੱਕ?
ਨੁਕਸਾਨ ਕਰ।
ਦੇਖੋ, ਅਸੀਂ ਹੜ੍ਹਾਂ ਦੇ ਲਈ ਪੂਰੀ ਤਰ੍ਹਾਂ ਚਿੰਤਤ ਵੀ ਹਾਂ ਤੇ ਪੂਰੇ ਪ੍ਰਬੰਧ ਕੀਤੇ ਹੋਏ ਨੇ।
ਆਈਡੀ ਥੋੜੀ ਇੱਧਰ ਨੂੰ ਕਰ ਲੈਣਾ, ਇੱਧਰ ਰੱਖੀ ਹੋਈ ਯਾਰ।
ਦੋ ਸੌ ਛਿਹੱਤਰ ਕਰੋੜ ਰੁਪਈਆ ਅਸੀਂ ਅਗਾਊਂ ਪ੍ਰਬੰਧਾਂ ਤੇ ਖਰਚ ਕੀਤਾ ਹੋਇਆ। ਅਸੀਂ ਅੱਠ ਲੱਖ ਛਿਹੱਤਰ ਹਜ਼ਾਰ ਬੈਗ ਖਰੀਦ ਕੇ ਰੱਖੇ ਆ ਤੇ ਤਿੰਨ ਲੱਖ ਚੌਵੀ ਹਜ਼ਾਰ ਨੇ ਜਿਹੜੇ ਬੈਗ ਭਰ ਕੇ ਰੱਖੇ ਹੋਏ ਆ, ਜੰਬੋ ਬੈਗ ਖਰੀਦੇ ਨੇ।
ਮੇਰੀ ਆਈਡੀ ਤੋਂ ਪਰੇ ਕਰਨਾ ਯਾਰ ਮਾੜੀ ਜਿਹੀ ਆਈਡੀ।
ਸਾਡਾ ਸਾਰਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਤੋਂ ਲੈ ਕੇ ਸਾਡਾ ਮਾਲ ਵਿਭਾਗ, ਸਾਡਾ ਹੈਲਥ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਤੇ ਸਾਡਾ ਇਰੀਗੇਸ਼ਨ ਡਿਪਾਰਟਮੈਂਟ, ਡਰੇਨੇਜ, ਸਾਰੇ ਅਧਿਕਾਰੀ ਨੇ ਜਿਹੜੇ ਉਹ ਹਾਈ ਅਲਰਟ ਤੇ ਨੇ। ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੇ ਅਸੀਂ ਫਲੱਡ ਕੰਟਰੋਲ ਰੂਮ ਸਥਾਪਿਤ ਕੀਤੇ ਨੇ, ਸਾਰੇ ਉਹਨਾਂ ਦੇ ਨੰਬਰ ਵੀ ਅਸੀਂ ਅਨਾਉਂਸ ਕੀਤੇ ਹੋਏ ਆ। ਸੋ ਅਸੀਂ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਨੇ।
ਮੰਤਰੀ ਸਾਹਿਬ, ਸੰਪਰਕ ਟੁੱਟਿਆ ਹੋਇਆ ਬਹੁਤ ਸਾਰੇ ਪਿੰਡਾਂ ਦਾ, ਜਿਹੜਾ ਸੰਪਰਕ ਟੁੱਟਿਆ ਪਿਆ ਇੱਕ ਦੂਜੇ ਨਾਲੋਂ, ਜਿੱਥੇ ਕਿ ਜਾਇਆ ਹੀ ਨਹੀਂ ਜਾ ਸਕਦਾ ਹੈਗਾ, ਉਹ ਘਿਰੇ ਹੋਏ ਨੇ, ਲੇਕਿਨ ਕੋਈ ਵੀ ਰਾਹਤ ਜਿਹੜੀ ਹੈ ਨਹੀਂ ਪਹੁੰਚ ਰਹੀ ਹੈਗੀ।
ਬਾਕੀ ਕੁਦਰਤ ਮੈਂ ਮੈਂ ਉਹੀ ਗੱਲ ਕਰਦਾ। ਦੇਖੋ, ਰਾਹਤ ਦੀ ਗੱਲ ਇਸ ਤਰ੍ਹਾਂ ਹੈ, ਜਿਵੇਂ ਬਾਉਪੁਰ ਇੱਥੇ ਕੋਟਕਪੂਰੇ ਦੀ ਇਹ ਹੈ ਆਪਣਾ, ਸੌਰੀ, ਸੁਲਤਾਨਪੁਰ ਲੋਧੀ ਦੇ ਲਾਗੇ ਜਿਹੜਾ ਹਲਕਾ ਹੈ, ਉੱਥੇ ਦੀ ਦਿੱਕਤ ਇਹ ਹੈ ਕਿ ਉਹ ਪਹਿਲਾਂ ਹੀ ਡਾਊਨ ਸਟਰੀਮ ਦੇ ਉੱਤੇ ਹੈ। ਹੁਣ ਅਸੀਂ ਜਿੱਥੇ ਲੋਕਾਂ ਨੂੰ ਬਚਾਉਣਾ ਹੈ, ਉੱਥੇ ਅਸੀਂ ਡੈਮ ਵੀ ਬਚਾਉਣੇ ਨੇ। ਹੁਣ ਪੌਂਗ ਡੈਮ ਹੈ ਜਿਹੜਾ, ਪੌਂਗ ਡੈਮ ਦੇ ਵਿੱਚ ਪਾਣੀ ਇੰਨਾ ਆ ਰਿਹਾ, ਇੱਕ ਲੱਖ ਕਿਊਸਿਕ ਕਦੀ ਹੋ ਜਾਂਦਾ, ਕਦੀ ਪੰਜਾਹ ਹਜ਼ਾਰ ਕਿਊਸਿਕ ਹੋ ਜਾਂਦਾ ਤੇ ਇੱਕ ਦਿਨ ਦੋ ਲੱਖ ਕਿਊਸਿਕ ਹੋ ਗਿਆ। ਸੋ ਉਹਦੀ ਸਮਰੱਥਾ ਜਿਹੜੀ ਤੇਰਾਂ ਸੌ ਨੱਬੇ ਫੁੱਟ ਤੱਕ ਰੱਖੀ ਜਾ ਸਕਦੀ ਹੈ ਤੇ ਤੇਰਾਂ ਸੌ ਸਤੱਤਰ, ਤੇਰਾਂ ਸੌ ਛਿਹੱਤਰ ਫੁੱਟ ਤੱਕ ਅਸੀਂ ਉਹਦੇ ਵਿੱਚ ਰੱਖ ਰਹੇ ਹਾਂ। ਸੋ ਉੱਥੇ ਇੱਕ ਦਿੱਕਤ ਜ਼ਰੂਰ ਆਈ ਹੈ, ਕਿਉਂਕਿ ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ, ਡੈਮ ਤਾਂ ਬਚਾਣੇ ਆ। ਸੋ ਇਹਦੇ ਲਈ ਜੇ ਕਿਤੇ ਕੋਈ ਮਾੜੀ ਮੋਟੀ ਦਿੱਕਤ ਆਈ ਹੈ, ਹੁਣ ਜਿਸ ਤਰ੍ਹਾਂ ਮੈਂ ਬਾਉਪੁਰ ਦਾ ਜ਼ਿਕਰ ਕੀਤਾ, ਉੱਥੇ ਬਰੀਚ ਕੋਈ ਨਹੀਂ ਹੋਈ, ਓਵਰਫਲੋ ਹੋ ਗਿਆ, ਪਾਣੀ ਇੰਨਾ ਆ ਗਿਆ ਤੇ ਉਹਦੇ ਕਰਕੇ ਦਿੱਕਤ ਆਈ ਹੈ। ਬਾਕੀ ਦੂਜੇ ਡੈਮ ਨੇ ਸਾਡੇ ਭਾਖੜਾ ਡੈਮ ਆ, ਉੱਥੇ ਅਸੀਂ ਹਲੇ ਕਰੀਬ ਵੀਹ ਪੱਚੀ ਫੁੱਟ ਨੀਚੇ ਆ। ਇਸੇ ਤਰ੍ਹਾਂ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਦੀ ਸਥਿਤੀ ਕੰਟਰੋਲ ਹੇਠ ਹੈ, ਉੱਥੇ ਵੀਹ ਪੱਚੀ ਫੁੱਟ ਅਸੀਂ ਉੱਥੇ ਵੀ ਨੀਚੇ ਆ। ਸੋ ਕੱਲੇ ਪੌਂਗ ਡੈਮ ਦੇ ਵਿੱਚ ਦਿੱਕਤ ਆਈ ਹੈ, ਪਰ ਅਸੀਂ ਲੱਗੇ ਹੋਏ ਆ। ਇਹ ਜਿਵੇਂ ਤੁਸੀਂ ਕਿਹਾ ਕਿ ਰਾਹਤ ਨਹੀਂ ਪਹੁੰਚੀ, ਸੋ ਜਿੱਥੇ ਵੀ ਕਿਤੇ ਕੋਈ ਨੁਕਸਾਨ ਹੁੰਦੇ ਨੇ, ਕਿ ਕੁਦਰਤ ਦੀ ਮਾਰ ਨੂੰ ਨਹੀਂ ਮੋੜਿਆ ਜਾ ਸਕਦਾ। ਬਾਕੀ ਅਸੀਂ ਸਾਰੇ ਪ੍ਰਬੰਧ ਕਰ ਸਕਦੇ ਹਾਂ ਔਰ ਅਸੀਂ ਕੀਤੇ ਨੇ। ਜਿਸ ਤਰ੍ਹਾਂ ਹੁਣ ਤੁਸੀਂ ਘੱਗਰ ਦੀ ਲਾ ਲਓ, ਜਦੋਂ ਘੱਗਰ ਤੇ ਪਾਣੀ ਆ ਜਾਂਦਾ ਸੀ, ਆ ਜਿੰਨਾ ਪਾਣੀ ਹੁਣ ਆਇਆ, ਬਰੀਚਾਂ ਹੋ ਜਾਂਦੀਆਂ ਸੀ। ਅਸੀਂ ਘੱਗਰ ਦੇ ਸਾਰੇ ਜਿਹੜੇ ਪੁਆਇੰਟ ਨੇ, ਚੁਰਾਨਵੇਂ ਪੁਆਇੰਟ ਉਹ ਆਇਡੈਂਟੀਫਾਈ ਕਰਕੇ ਪਹਿਲਾਂ ਮਜ਼ਬੂਤੀ ਕੀਤੀ ਹੈ। ਸੋ ਮੇਰਾ ਕਹਿਣ ਤੋਂ ਭਾਵ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਹਰ ਤਰ੍ਹਾਂ ਦੇ ਨਾਲ ਤਿਆਰ ਹੈ ਤੇ ਪ੍ਰਬੰਧ ਕੀਤੇ ਹੋਏ ਨੇ। ਸੋ ਕੁਦਰਤ ਦੀ ਮਾਰ ਕਿਤੇ ਕਿਤੇ ਪਈ ਆ, ਪਰ ਉਸ ਦੇ ਲਈ ਅਸੀਂ ਜਿੱਥੇ ਵੀ ਕਿਤੇ ਕੋਈ ਕਿਸਾਨਾਂ ਦਾ ਨੁਕਸਾਨ ਹੋਇਆ, ਕੋਈ ਹੋਰ ਨੁਕਸਾਨ ਹੋਇਆ, ਅਸੀਂ ਸਪੈਸ਼ਲ ਗਿਰਦਾਵਰੀਆਂ ਦੇ ਹੁਕਮ ਦਿੱਤੇ ਹੋਏ ਆ ਤੇ ਅਸੀਂ ਉਹਨਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਵੀ ਉਚਿਤ ਦੇਵਾਂਗੇ।
ਲਾਸਟ ਲਾਸਟ ਸਵਾਲ ਹੈਗਾ ਜੀ, ਜਿਹੜਾ ਨੁਕਸਾਨ ਹੋਇਆ ਹੈਗਾ ਕਿਸਾਨਾਂ ਦਾ ਤੇ ਲੋਕਾਂ ਦਾ, ਉਹ ਵਾਸਤੇ ਕੀ ਕਰ ਰਹੀ ਹੈ ਪੰਜਾਬ ਸਰਕਾਰ?
ਮੰਤਰੀ ਸਾਹਿਬ, ਜੇ ਗੱਲ ਕਰੀਏ ਮੰਤਰੀ ਮੰਤਰੀ ਮੰਤਰੀ
ਉਹਦੇ ਵਿੱਚ ਦੇਖੋ, ਜੋ ਵੀ ਨੁਕਸਾਨ ਹੋਇਆ ਉਹਦੀ ਅਸੀਂ ਐਜ ਪਰ ਲਾਓ ਅਸੀਂ ਸਾਰੀ ਉਹਦੀ ਪੂਰਤੀ ਕਰਾਂਗੇ।
ਮੰਤਰੀ ਸਾਹਿਬ, ਮੁਆਵਜ਼ਾ ਮੁਆਵਜ਼ਾ ਤਾਂ ਪਿਛਲੇ ਸਾਲ ਵਾਲਾ ਹਜੇ ਤੱਕ ਨਹੀਂ ਮਿਲਿਆ ਉਹਨਾਂ ਨੂੰ।
ਮੰਤਰੀ ਸਾਹਿਬ, ਜੇ ਗੱਲ ਕਰੀਏ, ਠੇਕਾ ਮੁਲਾਜ਼ਮ ਲਗਾਤਾਰ ਮੰਗਾਂ ਕਰ ਰਹੇ ਆਪਣੀਆਂ, ਹੜਤਾਲਾਂ ਕੀਤੀਆਂ ਜਾ ਰਹੀਆਂ ਅਲੱਗ-ਅਲੱਗ ਡਿਪਾਰਟਮੈਂਟ ਦੇ ਠੇਕਾ ਮੁਲਾਜ਼ਮਾਂ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਹਰ ਸਮੇਂ ਇਸ ਗੱਲ ਤੇ ਲੱਗੇ ਨੇ। ਜਿਵੇਂ ਠੇਕਾ ਮੁਲਾਜ਼ਮਾਂ ਦੀ ਤੁਸੀਂ ਗੱਲ ਕੀਤੀ ਹੈ, ਅਸੀਂ ਬਹੁਤ ਮੁਲਾਜ਼ਮ ਸੀ ਜਿਹੜੇ ਉਹ ਰੈਗੂਲਰ ਵੀ ਕੀਤੇ ਆ ਤੇ ਟੀਚਰਾਂ
ਪਰ ਪੀਆਰਟੀਸੀ ਤਾਂ ਹਲੇ ਵੀ ਧਰਨੇ ਤੇ ਆ, ਕੱਚੇ ਮੁਲਾਜ਼ਮ।
ਮੈਨੂੰ ਮੈਨੂੰ ਬੋਲਣ ਦਿਓ।
ਠੀਕ ਹੈ।
ਸੋ ਜਿੱਥੇ ਟੀਚਰਾਂ ਦੀ ਗੱਲ ਸੀ, ਛੇ ਛੇ ਹਜ਼ਾਰ ਤੇ ਟੀਚਰ ਰੱਖੇ ਹੋਏ ਤੇ ਹੁਣ ਛੇ ਹਜ਼ਾਰ ਤੇ ਟੀਚਰ ਕਿੱਥੋਂ ਪੜ੍ਹਾ ਸਕਦਾ? ਅਸੀਂ ਉਹਨਾਂ ਦਾ ਕਿਸੇ ਦਾ ਅਠਾਰਾਂ ਹਜ਼ਾਰ ਕੀਤਾ, ਕਿਸੇ ਦਾ ਪੱਚੀ ਹਜ਼ਾਰ ਕੀਤਾ, ਬਾਰਾਂ ਹਜ਼ਾਰ ਟੀਚਰ ਉੱਥੇ ਕੀਤੇ ਨੇ। ਸੋ ਅਸੀਂ ਖੁਦ ਇਹ ਸੋਚਦੇ ਹਾਂ, ਕਿਉਂਕਿ ਅਸੀਂ ਆਮ ਆਦਮੀ ਹਾਂ, ਸਾਨੂੰ ਆਮ ਮੁਲਾਜ਼ਮ ਦੀ ਸਮੱਸਿਆ ਦਾ ਵੀ ਪਤਾ ਹੈ, ਆਮ ਲੋਕਾਂ ਦੀ ਸਮੱਸਿਆ ਦਾ ਪਤਾ ਹੈ। ਜੋ ਵੀ ਸਾਥੋਂ ਬਣ ਸਕਦਾ ਅਸੀਂ ਉਹ ਸਾਰਾ ਕਰ ਰਹੇ ਹਾਂ ਤੇ ਸਾਰਾ ਕੁਝ ਕਰਕੇ ਦੇਵਾਂਗੇ। ਜੋ ਕਿਹਾ ਅਸੀਂ ਉਹ ਵੀ ਕਰਕੇ ਦਿੱਤਾ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ, ਕਿਸੇ ਵਿਸ਼ੇ ਤੇ ਲਾ ਲਓ ਤੁਸੀਂ, ਅਸੀਂ ਬਿਜਲੀ ਦੀ ਗੱਲ ਕਰ ਲਈਏ, ਅਸੀਂ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਲਈਏ ਤੇ ਅਸੀਂ ਟੇਲਾਂ ਤੇ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ। ਇਹ ਜਿਹੜੀ ਸਭ ਤੋਂ ਵੱਡੀ ਮੈਂ ਕਹਿ ਸਕਦਾ ਜੇ ਪ੍ਰਾਪਤੀ ਅਸੀਂ ਕੀਤੀ ਹੈ ਕਿ ਪੰਜਾਬ ਦਾ ਜਿਹੜਾ ਪਾਣੀ ਹੈ, ਇੱਕ ਸੌ ਤਰਵੰਜਾ ਬਲਾਕਾਂ ਦੇ ਵਿੱਚੋਂ ਇੱਕ ਸੌ ਅਠਾਰਾਂ ਬਲਾਕ ਡਾਰਕ ਜ਼ੋਨ 'ਚ ਚਲੇ ਗਏ। ਇਹ ਕਿਉਂ ਚਲੇ ਗਏ? ਪਿਛਲੀਆਂ ਸਰਕਾਰਾਂ ਦੀ ਗਲਤੀ ਕਰਕੇ, ਨਲਾਇਕੀ ਕਰਕੇ ਚਲੇ ਗਏ। ਅਸੀਂ ਆਪਦੇ ਕਨਾਲ ਸਿਸਟਮ ਨੂੰ ਮਜ਼ਬੂਤ ਨਹੀਂ ਕੀਤਾ। ਅਸੀਂ ਆਪਦੇ ਡੈਮਾਂ ਦਾ ਪਾਣੀ ਜੋ ਸਾਡਾ ਸ਼ੇਅਰ ਬਣਦਾ ਸੀ, ਅਸੀਂ ਉਹਨੂੰ ਆਪਣੇ ਖੇਤਾਂ ਤੱਕ ਨਹੀਂ ਪਹੁੰਚਾਇਆ, ਬਲਕਿ ਧਰਤੀ ਹੇਠੋਂ ਪਾਣੀ ਕੱਢਦੇ ਰਹੇ। ਉਹ ਪਾਣੀ ਖਤਮ ਹੋ ਗਏ, ਪਾਣੀ ਬਹੁਤ ਨੀਚੇ ਚਲੇ ਗਏ। ਪਰ ਅਸੀਂ ਆਪਣੇ ਕਨਾਲ ਸਿਸਟਮ ਨੂੰ ਤਿੰਨ ਸਾਲਾਂ ਦੇ ਵਿੱਚ ਪੰਤਾਲੀ ਸੌ ਸਤਵੰਜਾ ਕਰੋੜ ਰੁਪਇਆ ਖਰਚ ਕੇ ਅਸੀਂ ਕਰੀਬ ਸੱਤ ਹਜ਼ਾਰ ਕਿਲੋਮੀਟਰ ਖਾਲ ਬਣਾਏ, ਅਸੀਂ ਅੰਡਰਗਰਾਉਂਡ ਪਾਈਪ ਪਾਏ ਨੇ, ਜਿਹੜੀਆਂ ਉਨਾਸੀ ਨਹਿਰਾਂ ਸੀ ਉਹਨਾਂ ਨੂੰ ਰੀਸਟੋਰ ਕੀਤਾ ਹੈ। ਇੱਥੇ ਦੇ ਹਾਲ ਇਹ ਸੀ ਪਹਿਲਾਂ ਕਿ ਇੱਕ ਰਜਵਾਹਾ ਹੈ ਉਹ ਬੰਦ ਪਿਆ ਸੀ, ਉਹ ਜਦੋਂ ਪੱਟਿਆ ਤਾਂ ਨੀਚੋਂ ਸਾਰਾ ਰਜਵਾਹਾ ਨਿਕਲਿਆ। ਸੋ ਇਸ ਕਰਕੇ ਅਸੀਂ ਬਹੁਤ ਪੰਜਾਬ ਦੇ ਲੋਕ ਸੀ ਜਿਹੜੇ, ਇਹਨਾਂ ਨੂੰ ਬਹੁਤ ਖਮਿਆਜਾ ਭੁਗਤਣਾ ਪਿਆ। ਤੇ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਪੰਜਾਬ ਨੇ ਬਹੁਤ ਕੁਝ ਕੀਤਾ ਹੈ, ਦੇਸ਼ ਦੇ ਲਈ ਕੀਤਾ ਹੈ, ਔਰ ਦੇਸ਼ ਦੇ ਲਈ ਸਭ ਤੋਂ ਜ਼ਿਆਦਾ ਜੇ ਕੁਝ ਕੀਤਾ ਤਾਂ ਉਹ ਪੰਜਾਬ ਨੇ ਕੀਤਾ। ਜੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਗਈ ਤਾਂ ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ।
ਮੰਤਰੀ ਸਾਹਿਬ, ਇਹਦਾ ਭਾਸ਼ਣ ਹੋਵੇ ਭਾਸ਼ਣ ਜਵਾਬ ਦਿੱਤੇ ਕਰੀ।
ਨਹੀਂ, ਪ- ਮੈਂ ਉਸੇ ਗੱਲ ਤੇ ਮੈਂ ਉਸੇ ਗੱਲ ਤੇ ਆਉਣਾ, ਮੈਂ ਮੈਂ ਨਹਿਰ ਦੀ ਗੱਲ ਤੇ ਆਉਣਾ, ਪਲੀਜ਼ ਮੇਰੀ ਸੁਣੋ ਤੁਸੀਂ।
ਮਾਲਵਾ ਨਹਿਰ ਤੁਸੀਂ ਅਨਾਉਂਸ ਕੀਤੀ ਸੀ, ਮਾਲਵਾ ਨਹਿਰ ਕਿੰਨੀ ਕੁ ਬਣ ਚੁੱਕੀ ਹੈ ਹੁਣ ਤੱਕ?
ਮੈਂ ਨਹਿਰ ਦੀ ਗੱਲ ਤੇ ਆਉਣਾ ਤੇ ਇਹ ਭਾਸ਼ਣ ਨਹੀਂ ਹੈ। ਨਹਿਰ ਦੀ ਗੱਲ ਇਸ ਤਰੀਕੇ ਨਾਲ ਹੈ ਕਿ ਅਸੀਂ ਜਿਹੜੀ ਦੂਜੀ ਕੁਰਬਾਨੀ ਦਿੱਤੀ, ਅਸੀਂ ਪਾਣੀ, ਅਸੀਂ ਹਰੀ ਕ੍ਰਾਂਤੀ ਲਿਆਂਦੀ, ਪੰਜਾਬ ਦੇ ਵਿੱਚੋਂ ਅਨਾਜ ਉਗਾ ਕੇ ਪੂਰੇ ਦੇਸ਼ ਦਾ ਢਿੱਡ ਭਰਿਆ। ਇਹ ਪਾਣੀ ਦੀ ਗੱਲ ਮੈਂ ਕਰਦਾ, ਪਾਣੀ ਅਸੀਂ ਕੋਈ ਪੰਜਾਬ ਦੇ ਲੋਕ ਨਹੀਂ ਪੀ ਗਏ।
ਨਹੀਂ, ਮੈਂ ਮਾਲਵਾ ਨਹਿਰ ਪੁੱਛ ਰਿਹਾ ਸਪੈਸੀਫਿਕ, ਮਾਲਵਾ ਨਹਿਰ ਸੀ, ਉਹ ਕਿੱਥੇ ਗਈ?
ਮੈਂ ਮਾਲਵਾ ਨਹਿਰ ਦੀ, ਹੁਣ ਮਾਲਵਾ ਨਹਿਰ ਵੀ ਆਏਗੀ ਨਾ। ਹੁਣ ਆਹ ਜਿਹੜਾ ਕਨਾਲ ਸਿਸਟਮ ਅਸੀਂ ਮਜ਼ਬੂਤ ਕੀਤਾ ਹੈ, ਆਹ ਜਿਹੜੀ ਸਰਹੰਦ ਨਹਿਰ ਦੀ, ਰਾਜਸਥਾਨ ਫੀਡਰ ਦੀ, ਕਿੰਨੇ ਦਿਨਾਂ ਤੋਂ ਪਿਛਲੀਆਂ ਸਰਕਾਰਾਂ ਤੇ ਚੱਲੀ ਨਹੀਂ ਤੇ ਅਸੀਂ ਭਾਵੇਂ ਕਿਸਾਨਾਂ ਨੂੰ ਸਹਿਮਤ ਕੀਤਾ, ਸਭ ਕੁਝ ਕੀਤਾ ਤੇ ਅਸੀਂ ਉਹ ਪੂਰੀ ਕੀਤੀ ਹੈ। ਬਾਕੀ ਮਾਲਵਾ ਨਹਿਰ ਉਹ ਵੀ ਬਣਾਵਾਂਗੇ। ਜੇ ਨਹਿਰਾਂ ਦੀ ਕਿਤੇ ਵੀ ਲੋੜ ਹੋਈ, ਜੇ ਪਾਣੀ ਹੋਵੇ ਤਾਂ ਅਸੀਂ ਉਹ ਐਸ ਵਾਈ ਐਲ ਨਹੀਂ ਬਣਾਵਾਂਗੇ ਜਿਹੜੀ ਬਿਨਾਂ ਕਿਸੇ ਉਦੇਸ਼ ਤੋਂ ਬਿਨਾਂ ਕਿਸੇ ਮਤਲਬ ਤੋਂ ਨਹਿਰ ਬਣਾ ਕੇ ਖੜਤੀ, ਪਾਣੀ ਕੋਈ ਹੈ ਨਹੀਂ। ਅੱਜ ਅਸੀਂ ਕਹਿੰਦੇ ਆ, ਦੇਣ ਸਾਨੂੰ ਚਨਾਬ ਤੋਂ ਪਾਣੀ, ਅਸੀਂ ਨਹਿਰਾਂ ਬਣਾ ਕੇ ਸਾਰੇ ਦੇਵਾਂਗੇ। ਸੋ ਕੈਨਾਲ ਸਿਸਟਮ ਤੇ ਅਸੀਂ ਪੂਰਾ ਜ਼ੋਰ ਲਾਇਆ ਹੋਇਆ, ਕਿਉਂਕਿ ਜਿੰਦ ਜਾਨ ਹੈ ਇਹ ਪੰਜਾਬ ਦੇ ਲਈ ਪਾਣੀ, ਜਿੰਦ ਜਾਨ ਹੈ। ਤੇ ਅਸੀਂ ਜਿਹੜਾ ਇੱਕੀ ਪਰਸੈਂਟ ਪਾਣੀ ਯੂਟਿਲਾਈਜ਼ ਹੁੰਦਾ ਸੀ ਖੇਤਾਂ ਦੇ ਵਿੱਚ, ਅਸੀਂ ਸੱਠ ਪਰਸੈਂਟ ਖੇਤਾਂ ਨੂੰ ਪਾਣੀ ਦੇਤਾ, ਜਿਹੜੀ ਮੈਂ ਸਮਝਦਾ ਬਹੁਤ ਵੱਡੀ ਪ੍ਰਾਪਤੀ ਹੈ ਪੰਜਾਬ ਸਰਕਾਰ ਦੀ, ਕਿਉਂਕਿ ਇਹਦੇ ਨਾਲ ਦੇਖੋ ਖੇਤਾਂ ਦੇ ਵਿੱਚ ਉਪਜ ਜ਼ਿਆਦਾ ਹੋਣੀ ਹੈ, ਸਾਡਾ ਗਰਾਊਂਡ ਵਾਟਰ ਬਚਣਾ ਹੈ ਤੇ ਬਿਜਲੀ ਬਚਣੀ ਆ ਤੇ ਕਿਸਾਨਾਂ ਨੂੰ ਬੜਾ ਫਾਇਦਾ ਹੋਣਾ ਹੈ।
ਮਾਲ।